ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਵਾਸਤੇ ਨਵੀਂ ਰੈਸਪੀ ਲੈ ਕੇ ਆਈ ਹਾਂ। ਸਿਰਫ ਪੰਜ ਤੋਂ ਸੱਤ ਸੱਤ ਮਿੰਟ ਦੇ ਵਿੱਚ ਤੁਸੀਂ ਘਰੇ ਖੀਰ ਤਿਆਰ ਕਰ ਸਕਦੇ ਹੋ। ਵੀ ਬੱਚਿਆਂ ਵਾਸਤੇ ਵੀ ਬਹੁਤ ਵਧੀਆ ਹੈਗੀ ਹੈ, ਹੈਲਥਫੁਲ ਹੈ ਤੇ ਛੋਟੇ ਵੀ ਵੱਡੇ ਵੀ ਇਹ ਖਾ ਸਕਦੇ ਹੈਗੇ ਨੇ। ਸਿਰਫ ਪੰਜ ਤੋਂ ਸੱਤ ਮਿੰਟ ਦੇ ਵਿੱਚ ਹੀ ਤਿਆਰ ਹੋ ਕੇ ਹੋ ਜਾਂਦੀ ਹੈਗੀ ਹੈ। ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈਗੀ ਹੈ ਸੂਜੀ, ਚੀਨੀ ਤੇ ਥੋੜ੍ਹੇ ਜਿਹੇ ਮੈਂ ਬਦਾਮ ਕੁੱਟੇ ਨੇ ਤੇ ਨਾਲ ਹੈਗੀ ਹੈ ਸੌਗੀ। ਇੱਕ ਗਲਾਸ ਮੈਂ ਦੁੱਧ ਦਾ ਲਿਆ ਜੀ। ਇਹ ਚਾਰੇ ਚੀਜ਼ਾਂ ਦੇ ਨਾਲ ਆਪਾਂ ਪੰਜ ਤੋਂ ਸੱਤ ਮਿੰਟ ਦੇ ਵਿੱਚ ਆਪਾਂ ਜਿਹੜੀ ਖੀਰ ਤਿਆਰ ਕਰ ਸਕਦੇ ਹੈਗੇ ਆ। ਉਹਦੇ ਵਾਸਤੇ ਚਲੋ ਜੀ ਆਪਾਂ ਚੱਲਦੇ ਹੈਗੇ ਆ ਗੈਸ ਵੱਲ। ਗੈਸ ਨੂੰ ਆਪਾਂ ਔਨ ਕਰ ਲੈਂਦੇ ਆ। ਸੂਜੀ ਨੂੰ ਆਪਾਂ ਜਿਹੜਾ ਹੈਗਾ ਨਾ, ਪਹਿਲਾਂ ਹੀ ਮੈਂ ਵਿੱਚੋਂ ਇਹਨੂੰ ਸਾਫ਼ ਕਰ ਲਿਆ ਸੀਗਾ। ਆਹ ਦੇਖੋ ਜੀ, ਪਹਿਲਾਂ ਆਪਾਂ ਨਾ ਇਹਨੂੰ ਸਾਫ਼ ਕਰ ਲੈਣਾ ਹੈਗਾ ਚੰਗੀ ਤਰ੍ਹਾਂ। ਕਈ ਵਾਰੀ ਕੱਖ ਕਣ ਕੋਈ ਹੁੰਦਾ ਹੈਗਾ ਆ, ਇਹਨੂੰ ਆਪਾਂ ਸਾਫ਼ ਕਰ ਲੈਣਾ ਆ। ਗੈਸ ਨੂੰ ਆਪਾਂ ਔਨ ਕਰ ਲੈਣਾ। ਫਿਰ ਇਹਦੇ ਵਿੱਚ ਆਪਾਂ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਆਪਾਂ ਪਾਉਣ ਲੱਗੇ ਹੈਗੇ ਆ ਜੀ ਸੂਜੀ ਨੂੰ ਭੁੰਨਣ ਵਾਸਤੇ। ਥੋੜ੍ਹੀ ਜਿਹੀ ਆਪਾਂ ਫਰਾਈ ਕਰਾਂਗੇ। ਜੇ ਆਪਾਂ ਡਾਇਰੈਕਟ ਖੀਰ ਇਸ ਤਰ੍ਹਾਂ ਬਣਾਵਾਂਗੇ ਭੁੰਨੇ ਬਿਨਾਂ, ਥੋੜ੍ਹੀ ਜਿਹੀ ਸੂਜੀ ਕੱਚੀ ਰਹਿ ਜਾਵੇਗੀ। ਇੱਕ ਤੋਂ ਡੇਢ ਚਮਚ ਮੈਂ ਦੇਸੀ ਘਿਓ ਦਾ ਪਾਇਆ ਜੀ। ਥੋੜ੍ਹਾ ਇਹਨੂੰ ਦੇਸੀ ਘਿਓ ਨੂੰ ਗਰਮ ਹੋਣ ਦੇਵਾਂਗੇ। ਜਦੋਂ ਇਹ ਥੋੜ੍ਹਾ ਜਿਹਾ ਗਰਮ ਹੋ ਜਾਏਗਾ ਦੇਸੀ ਘਿਓ, ਫਿਰ ਸੂਜੀ ਪਾਵਾਂਗੇ। ਸੂਜੀ ਦੇ ਮੈਂ ਦੋ ਤੋਂ ਤਿੰਨ ਚਮਚ ਆਪਾਂ ਸੂਜੀ ਦੇ ਪਾ ਲਵਾਂਗੇ। ਮੈਂ ਤਾਂ ਇੱਕ ਵਾਰੀ ਬੱਚਿਆਂ ਵਾਸਤੇ ਥੋੜ੍ਹੀ ਜਿਹੀ ਬਣਾਉਣ ਲੱਗੀ ਹੈਗੀ ਆ, ਤੁਸੀਂ ਆਪਦੇ ਅਕੋਰਡਿੰਗ ਸੂਜੀ ਐਡ ਕਰ ਸਕਦੇ ਹੋ ਜਿੰਨੀ ਐਡ ਕਰਨੀ ਹੈਗੀ ਆ। ਇਹਨੂੰ ਹਲਕੀ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਜਿਹੜਾ ਫਲੇਮ ਆਪਾਂ ਲੋ ਹੀ ਰੱਖਣਾ, ਇਹਨੂੰ ਹਾਈ ਤੇ ਨਹੀਂ ਰੱਖਣਾ। ਲਗਾਤਾਰ ਨਾਲ ਨਾਲ ਹਿਲਾਉਂਦੇ ਜਾਵਾਂਗੇ। ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਹਨੂੰ ਹਲਕੇ ਹੱਥ ਨਾਲ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ। ਫਲੇਮ ਨੂੰ ਤੁਸੀਂ ਲੋ ਹੀ ਰੱਖਣਾ ਹੈਗਾ। ਜਦੋਂ ਸੂਜੀ ਤੇ ਹਲਕਾ ਬਰਾਊਨ ਕਲਰ ਆ ਗਿਆ, ਤੁਸੀਂ ਉਦੋਂ ਜਿਹੜਾ ਹੈਗਾ ਇਹਦੇ ਵਿੱਚ ਆਪਾਂ ਜੋ ਵੀ ਚੀਜ਼ਾਂ ਐਡ ਕਰਨੀਆਂ ਉਹ ਕਰਾਂਗੇ। ਹਲਕੇ ਬਰਾਊਨ ਕਲਰ ਦੀ ਵੇਟ ਕਰਦੇ ਹੋਏ ਆਪਾਂ ਇਹਨੂੰ ਲਗਾਤਾਰ ਆਪੇ ਹਿਲਾਵਾਂਗੇ ਲੋ ਫਲੇਮ ਤੇ। ਆਹ ਦੇਖੋ ਜੀ, ਐਸੇ ਤਰ੍ਹਾਂ ਹੀ ਹਿਲਾਉਂਦੇ ਜਾਵਾਂਗੇ। ਲਓ ਜੀ, ਆਪਣੀ ਸੂਜੀ ਦਾ ਜਿਹੜਾ ਲਾਈਟ ਬਰਾਊਨ ਕਲਰ ਵੇਖੋ ਕਿੰਨਾ ਸੋਹਣਾ ਹੋ ਗਿਆ ਹੈਗਾ। ਜਦੋਂ ਇਸ ਤਰ੍ਹਾਂ ਦਾ ਕਲਰ ਹੋ ਜਾਏਗਾ, ਫਿਰ ਇਹਦੇ ਵਿੱਚ ਆਪਾਂ ਚੀਨੀ ਐਡ ਕਰਾਂਗੇ। ਚੀਨੀ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਜਿੰਨਾ ਤੁਸੀਂ ਮਿੱਠਾ ਖਾਂਦੇ ਹੋਗੇ ਓਨਾ ਹੀ ਕੀ ਐਡ ਕਰਿਆ ਜੇ। ਇਹਨੂੰ ਫਿਰ ਥੋੜ੍ਹਾ ਜਿਹਾ ਹਿਲਾਵਾਂਗੇ। ਹਿਲਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਦੁੱਧ ਐਡ ਕਰ ਦੇਵਾਂਗੇ। ਥੋੜ੍ਹਾ ਜਿਹਾ ਦੁੱਧ ਐਡ ਕਰਨ ਤੋਂ ਬਾਅਦ ਫਿਰ ਹਿਲਾਇਆ ਜੀ ਇਹਨੂੰ ਇਸੇ ਤਰ੍ਹਾਂ ਹੀ। ਲਓ ਜੀ, ਸਿਰਫ ਇੱਕ ਤੋਂ ਦੋ ਮਿੰਟ ਉਬਾਲ ਆਉਣ ਆਉਣ ਦੇਣਾ ਹੈਗਾ ਹੈ ਆਪਾਂ, ਤੇ ਜਦੋਂ ਉਬਾਲ ਆ ਗਿਆ ਤੇ ਆਪਾਂ ਗੈਸ ਆਪਾਂ ਬੰਦ ਕਰ ਦੇਣਾ ਹੈਗਾ ਆ। ਤੇ ਬੱਚਿਆਂ ਨੂੰ ਬਹੁਤ ਹੀ ਵਧੀਆ ਲੱਗਦੀ ਹੈ ਇਹ ਜਿਹੜੀ ਸੂਜੀ ਵਾਲੀ ਖੀਰ ਆ। ਬਣ ਵੀ ਛੇਤੀ ਜਾਂਦੀ ਹੈ, ਹੁੰਦੀ ਵੀ ਹੈਲਥਫੁਲ ਤੇ ਟੇਸਟੀ ਵੀ ਬਹੁਤ ਹੁੰਦੀ ਹੈ। ਮੈਂ
ਮੰਨ ਲਓ ਇਹ ਤਾਂ ਜਮਾਂ ਛੋਟੇ ਬੱਚੇ ਵੀ ਖਾ ਸਕਦੇ ਆ ਨਾ?
ਹਾਂਜੀ, ਛੋਟੇ ਵੀ ਖਾ ਸਕਦੇ ਤੇ ਵੱਡਿਆਂ ਨੂੰ ਵੀ ਬਹੁਤ ਪਸੰਦ ਆਉਂਦੀ ਹੈਗੀ ਹੈ। ਮੇਰਾ ਵੀ ਜਦੋਂ ਮਨ ਕਰਦਾ ਹੈਗਾ ਖੀਰ ਖਾਣ ਦਾ ਤਾਂ ਮੈਂ ਹੀ ਬਣਾ ਲੈਂਦੀ, ਨਾਲ ਬੱਚਿਆਂ ਨੂੰ ਦੇ, ਨਾਲ ਆਪ ਖਾ ਲੈਂਦੀ ਹੈਗੀ ਹੈ। ਤੇ ਇਹਨੂੰ ਬਸ ਆਪਾਂ ਇੱਕ ਦੋ ਬੋਇਲ ਆਉਣ ਦੇਣਾ ਤੇ ਗੈਸ ਆਪਾਂ ਬੰਦ ਕਰ ਦੇਣਾ ਹੈਗਾ ਆ। ਇਹ ਮਿੰਟਾਂ ਦੇ ਵਿੱਚ ਹੀ ਸੂਜੀ ਵਾਲੀ ਖੀਰ ਜਿਹੜੀ ਤਿਆਰ ਹੋ ਜਾਂਦੀ ਹੈਗੀ ਆ।
ਤਿਆਰ ਕਰਕੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਲੱਗਦੀ ਹੈਗੀ ਹੈ। ਦੋ ਬੋਇਲ ਆਉਣ ਦੇਣਾ, ਵੇਟ ਕਰਾਂਗੇ ਆਪਾਂ। ਲਓ ਜੀ, ਆਪਣੀ ਸੂਜੀ ਵਾਲੀ ਖੀਰ ਜਿਹੜੀ ਬਣ ਕੇ ਤਿਆਰ ਹੋ ਗਈ ਆ। ਦੋ ਤਿੰਨ ਬੋਇਲ ਆਉਣ ਤੋਂ ਬਾਅਦ ਆ ਸੂਜੀ ਵੇਖੋ ਜੀ ਕਿੰਨੀ ਵਧੀਆ ਆਪਣੀ ਬਣ ਕੇ ਤਿਆਰ ਹੋ ਗਈ ਹੈ। ਸਿਰਫ ਦੋ ਤੋਂ ਤਿੰਨ ਚਮਚ ਮੈਂ ਸੂਜੀ ਦੇ ਪਾਏ ਹੈਗੇ ਨੇ ਤੇ ਖੀਰ ਵੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਆਪਦੇ ਅਕੋਰਡਿੰਗ ਜਿੰਨੀ ਮਰਜ਼ੀ ਬਣਾ ਸਕਦੇ ਹੋ, ਐਡ ਕਰ ਸਕਦੇ ਹੋ ਸੂਜੀ ਨੂੰ। ਚਲੋ ਜੀ, ਇਹ ਹੁਣ ਆਪਣੀ ਸੂਜੀ ਬਣ ਕੇ ਤਿਆਰ ਹੋ ਗਈ ਹੈ। ਆਪਾਂ ਬੱਚਿਆਂ ਨੂੰ ਦੇਵਾਂਗੇ, ਨਾਲ ਆਪਾਂ ਆਪ ਵੀ ਖਾਵਾਂਗੇ। ਮੈਨੂੰ ਤਾਂ ਇਹ ਬਹੁਤ ਹੀ ਵਧੀਆ ਲੱਗਦੀ ਹੈ, ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਉੱਤੇ ਆਪਾਂ ਬਦਾਮ ਜਿਹੜੇ ਆਪਾਂ ਕੁੱਟ ਕੇ ਰੱਖੇ ਸੀ ਉਹ ਪਾਵਾਂਗੇ, ਨਾਲ ਸੂਜੀ ਪਾ ਦਾਂਗੇ ਜੀ। ਕਿੰਨਾ ਪਿਆਰਾ ਕਲਰ ਆਇਆ। ਸਿਰਫ ਪੰਜ ਤੋਂ ਸੱਤ ਮਿੰਟ ਹੀ ਲੱਗਦੇ ਸੂਜੀ ਨੂੰ ਤਿਆਰ ਹੋਣ 'ਚ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ, ਕਲਰ ਵੇਖੋ ਕਿੰਨਾ ਪਿਆਰਾ ਹੈ। ਤੁਸੀਂ ਵੀ ਇਹ ਜਿਹੜੀ ਰੈਸਪੀ ਆ ਘਰ ਜ਼ਰੂਰ ਟਰਾਈ ਕਰਨਾ, ਆਪ ਵੀ ਖਾਇਆ ਜੇ ਤੇ ਬੱਚਿਆਂ ਨੂੰ ਵੀ ਨਾਲ ਖਵਾਇਆ ਖਵਾਇਆ ਜੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿੱਦੀ ਕਿਵੇਂ ਦੀ ਲੱਗੀ ਹੈਗੀ ਆ। ਸਾਡੇ ਪੇਜ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ, ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਕਿੰਨੇ ਕਿੰਨੇ ਇਹ ਜਿਹੜੀ ਸਾਡੀ ਰੈਸਪੀ ਆ ਘਰੇ ਟਰਾਈ ਕਰਕੇ ਦੇਖੀ ਹੈਗੀ ਤੇ ਕਿਵੇਂ ਦੀ ਤੁਹਾਨੂੰ ਲੱਗੀ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।